ਗੁਰੂ ਰੂਪੀ ਸਾਧ ਸੰਗਤ ਜੀ, ਦਾਸ ਹਮੀਰ ਸਿੰਘ ਅੱਸੀ ਪਰਸੈਂਟ handicapped. ਮੈਂ ਮਨਰੇਗਾ ਸਕੀਮ ਵਿੱਚ ਕੰਟਰੈਕਟ ਬੇਸ 'ਤੇ ਗ੍ਰਾਮ ਰੋਜ਼ਗਾਰ ਸੇਵਕ ਦੀ ਅਹੁਦੇ 'ਤੇ ਸੇਵਾ ਕਰਦਾ ਸੀ, ਨੌਕਰੀ ਕਰਦਾ ਸੀ। ਮੈਨੂੰ ਬਿਨਾਂ ਵਜ੍ਹਾ ਹੀ ਟਰਮੀਨੇਟ ਕਰ ਦਿੱਤਾ। ਜਦ ਮੈਂ ਨੌਕਰੀ 'ਤੇ ਸੀ, ਮੈਨੂੰ ਬਹੁਤ ਹੀ ਘੱਟ ਤਨਖਾਹ ਮਿਲਦੀ ਸੀ। ਮੇਰਾ ਉਸ ਨਾਲ ਵੀ ਗੁਜ਼ਾਰਾ ਵਧੀਆ ਹੁੰਦਾ ਸੀ। ਮੈਂ ਮਨਰੇਗਾ ਦੇ ਸਾਰੇ ਲਾਭਪਾਤਰੀਆਂ ਦੀ ਸੇਵਾ ਕਰਦਾ ਸੀ, ਕਿਸੇ ਨਾਲ ਵੀ ਵਿਗਾੜੀ ਨਹੀਂ ਸੀ। ਸਾਰੇ ਮੈਨੂੰ ਪਿਆਰ ਕਰਦੇ ਸੀਗੇ। ਅੱਜ ਵੀ ਜਦੋਂ ਕੋਈ ਮਿਲਦਾ, ਸਾਰੇ ਪੁੱਛਦੇ ਆ, ਬਾਈ ਜੀ ਤੂੰ ਨੌਕਰੀ ਕਿਉਂ ਛੱਡ ਗਿਆ? ਮੈਂ ਕਿਸੇ ਨੂੰ ਕੀ ਦੱਸ ਸਕਦਾ ਕਿ ਮੇਰੇ ਨਾਲ ਸਰਕਾਰੀ ਅਫਸਰਾਂ ਨੇ, ਮੌਕੇ ਦੇ ਅਫਸਰਾਂ ਨੇ ਧੱਕਾ ਕੀਤਾ, ਮੈਨੂੰ ਟਰਮੀਨੇਟ ਕਰਤਾ ਬਿਨਾਂ ਵਜ੍ਹਾ ਤੋਂ। ਕਿਸੇ ਤਰ੍ਹਾਂ ਦਾ ਕੋਈ ਘਪਲਾ, ਕੋਈ ਗਬਨ, ਕੋਈ ਵੀ ਸ਼ਿਕਾਇਤ, ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਗਾ, ਪਰ ਫਿਰ ਵੀ ਮੈਨੂੰ ਟਰਮੀਨੇਟ ਕਰ ਦਿੱਤਾ। ਪਤਾ ਗੱਲ ਕੀ ਹੋਈ ਸੀਗੀ? ਗੱਲ ਇਹ ਸੀ, ਮੌਕੇ 'ਤੇ ਜਿਹੜਾ ਬੀ ਡੀ ਓ ਸਾਹਿਬ ਸੀ ਸੰਗਤ, ਉਹਨੇ ਮੈਨੂੰ ਕਿਹਾ ਤੂੰ handicapped ਹੈ, ਤੂੰ ਸਰਕਲ 'ਚ ਜਾਂਦਾ, ਪਿੰਡਾਂ 'ਚ ਜਾਂਦਾ, ਤੈਨੂੰ ਤੋਰਾ ਫੇਰਾ ਕਰਨਾ ਬਹੁਤ ਦਿੱਕਤ ਆਉਂਦੀ ਹੈ, ਤੂੰ ਤੇਰੀ ਡਿਊਟੀ ਇੱਥੇ ਦਫ਼ਤਰ 'ਚ ਲਾ ਦਿੰਦੇ ਹਾਂ, ਸਰਕਾਰੀ ਕੰਮ ਕਾਜ ਕਰਵਾ ਦਿਆ ਕਰੀਂ ਅਤੇ ਤਨਖਾਹ ਤੈਨੂੰ ਮਿਲਦੀ ਰਹੂਗੀ। ਮੈਂ ਉਸ ਦੀਆਂ ਗੱਲਾਂ ਵਿੱਚ ਆ ਗਿਆ, ਮੈਂ ਹਾਂ ਕਰਤੀ। ਉਸ ਨੇ ਮੈਨੂੰ ਮੇਰਾ ਸਰਕਲ ਕਿਸੇ ਹੋਰ ਗ੍ਰਾਮ ਰੋਜ਼ਗਾਰ ਸੇਵਕ ਨੂੰ ਦੇ ਦਿੱਤਾ ਅਤੇ ਮੈਨੂੰ ਦਫ਼ਤਰ ਵਿਖੇ ਲਗਾ ਦਿੱਤਾ, ਜਿਸ ਕਰਕੇ ਸਰਕਲ 'ਚ ਮੇਰੇ ਕੰਮ ਦੀ ਪ੍ਰੋਗਰੈਸ, ਮਨਰੇਗਾ ਦੇ ਫੰਡ ਦੇ ਖਰਚ ਦੀ ਪ੍ਰੋਗਰੈਸ ਘੱਟ ਗਈ ਅਤੇ ਮੈਨੂੰ ਮੌਕੇ 'ਤੇ ਡੀ ਸੀ ਸਾਹਿਬ ਨੇ ਬੁਲਾ ਕੇ ਬਠਿੰਡੇ ਟਰਮੀਨੇਟ ਕਰ ਦਿੱਤਾ। ਮੈਂ ਉਸ ਅੱਗੇ ਤਰਲੇ ਵੀ ਪਾਏ, ਮਿੰਨਤਾਂ ਵੀ ਕੀਤੀਆਂ, ਸਾਰਾ ਰੀਜਨ ਵੀ ਦੱਸਿਆ, ਪਰ ਉਸ ਨੇ ਮੇਰੀ ਇੱਕ ਵੀ ਨਹੀਂ ਸੁਣੀ, ਮੈਨੂੰ ਟਰਮੀਨੇਟ ਕਰ ਦਿੱਤਾ। ਮੈਂ ਉਸ ਅੱਗੇ ਬੇਨਤੀ ਕੀਤੀ, ਮੈਂ handicapped ਹਾਂ, ਮੈਥੋਂ ਹੋਰ ਕੋਈ ਕੰਮ ਨਹੀਂ ਹੋਣਾ ਗਾ, ਨੌਕਰੀ ਮਸਾਂ ਮਿਲਦੀ ਹੈ, ਮੈਨੂੰ ਕਰ ਲੈਣ ਦਿਓ, ਅੱਗੇ ਤੋਂ ਮੈਂ ਪ੍ਰੋਗਰੈਸ ਵੱਧ ਤੋਂ ਵੱਧ ਲਿਆਵਾਂਗਾ। ਪਰ ਮੇਰੀ ਉਸਨੇ ਕੋਈ ਬੇਨਤੀ ਨਹੀਂ ਸੁਣੀ, ਮੈਨੂੰ ਟਰਮੀਨੇਟ ਕਰ ਦਿੱਤਾ। ਉਸ ਤੋਂ ਬਾਅਦ ਮੈਂ ਜੇ ਡੀ ਸੀ ਚੰਡੀਗੜ੍ਹ ਵੀ ਗਿਆ, ਉਹਨਾਂ ਨੇ ਵੀ ਮੇਰੀ ਕੋਈ ਸੁਣਵਾਈ ਨਹੀਂ ਕਰੀ, ਮੈਨੂੰ ਹੀ ਗਲਤ ਠਹਿਰਾਇਆ। ਅੱਜ ਮੈਨੂੰ ਦਸ ਸਾਲ ਹੋ ਗਏ, ਮੈਂ ਵਾਰ-ਵਾਰ ਡੀ ਸੀ, ਜੇ ਡੀ ਸੀ ਚੰਡੀਗੜ੍ਹ ਜਾ ਕੇ ਤਰਲੇ ਮਿੰਨਤਾਂ ਕਰਦਾ ਕਿ ਮੈਨੂੰ ਬਹਾਲ ਕਰ ਦਿਓ, ਪਰ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ। ਉਸ ਦਾ ਇੱਕ ਹੱਲ ਸੀਗਾ ਦੂਸਰਾ, ਸਾਧ ਸੰਗਤ ਜੀ, ਕਿ ਮੈਂ ਅਦਾਲਤ 'ਚ ਕੇਸ ਕਰ ਦਿੰਦਾ, ਪਰ ਮੈਂ ਉਹ ਵੀ ਨਹੀਂ ਕਰ ਸਕਿਆ, ਕਿਉਂਕਿ ਮੇਰੀ ਇਨਕਮ ਬਿਲਕੁਲ ਨਹੀਂ, ਕਿਸੇ ਪ੍ਰਕਾਰ ਦੀ ਕੋਈ ਇਨਕਮ ਨਹੀਂ। ਮੈਂ ਸਿਰਫ handicapped ਦੀ ਜੋ ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ ਹੈ, ਉਸ 'ਤੇ ਹੀ ਗੁਜ਼ਾਰਾ ਕਰਦਾ ਪਿਆ।
ਮੇਰਾ ਮੇਰੀ ਮੈਰਿਜ ਹੋਈ ਸੀਗੀ, ਜਦ ਮੇਰੀ ਨੌਕਰੀ ਚਲੀ ਗਈ, ਇਹ ਦੇਖ ਕੇ ਉਹ ਵੀ ਮੈਨੂੰ ਤਲਾਕ ਦੇ ਗਈ। ਮੇਰੀ ਮਾਤਾ ਡਿਪਰੈਸ਼ਨ 'ਚ ਚਲੀ ਗਈ, ਜਿਸ ਨੂੰ ਅਧਰੰਗ ਦਾ ਅਟੈਕ ਆ ਗਿਆ, ਉਸ ਦੀ ਮੌਤ ਹੋ ਗਈ। ਮੇਰਾ ਫਾਦਰ ਰੋਟੀ ਨਾ ਪੱਕਣ ਦੀ ਵਜ੍ਹਾ ਕੁੜੀਆਂ ਕੋਲੇ ਰਹਿ ਕੇ ਗੁਜ਼ਾਰਾ ਕਰ ਰਿਹਾ। ਮੈਂ ਇੱਥੇ ਇਕੱਲਾ ਪਿੰਡ ਰਹਿ ਰਿਹਾ, ਤਾਏ ਚਾਚੇ ਦੇ ਘਰ ਤੋਂ ਰੋਟੀ ਖਾ ਕੇ ਗੁਜ਼ਾਰਾ ਕਰਦਾ। ਇਨਕਮ ਸਿਰਫ ਪੰਦਰਾਂ ਸੌ ਰੁਪਏ ਮਹੀਨਾ, ਜਿਹੜੀ ਪੈਨਸ਼ਨ ਮਿਲਦੀ ਹੈ ਉਹੀ ਹੈ। ਸਾਧ ਸੰਗਤ ਜੀ, ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਕੋਲ ਮੇਰੀ ਇਹ ਵੀਡੀਓ ਪਹੁੰਚ ਜੇ। ਮੈਨੂੰ ਆਸ ਹੈ ਕਿ ਜਦੋਂ ਵੀਡੀਓ ਦੇਖਣਗੇ, ਉਹ ਮੇਰੀ ਜ਼ਰੂਰ ਸੁਣਵਾਈ ਕਰਨਗੇ, ਮੈਨੂੰ ਜ਼ਰੂਰ ਬਹਾਲ ਕਰਨਗੇ, ਕਿਉਂਕਿ ਕੇਸ ਕਰਨ ਦੀ ਤਾਂ ਮੇਰੇ ਕੋਲੇ ਪਹੁੰਚ ਨਹੀਂ, ਪਹੁੰਚ ਤੋਂ ਬਾਹਰ ਹੈ ਖਰਚੇ, ਮੈਂ ਕਿੱਥੋਂ ਕਰਾਂਗਾ? ਅਗਰ ਫਿਰ ਵੀ ਵੀਡੀਓ ਦੇਖ ਕੇ ਜੇਕਰ ਮੇਰੀ ਕੋਈ ਮਦਦ ਕਰਨਾ ਚਾਹੁੰਦਾ ਕਾਨੂੰਨਨ ਤੌਰ 'ਤੇ ਜਾਂ ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦਾ, ਤਾਂ ਮੇਰਾ ਕੰਟੈਕਟ ਨੰਬਰ ਅਠੱਤਰ ਇੱਕ ਚਾਲੀ ਅਠਾਸੀ ਨੌ ਸੌ ਬਹੱਤਰ। ਦੁਬਾਰਾ ਫਿਰ ਦੱਸਣ ਲੱਗਾ, ਅਠੱਤਰ ਇੱਕ ਚਾਲੀ ਅਠਾਸੀ ਨੌ ਸੌ ਬਹੱਤਰ। ਹਾਂ ਸਾਧ ਸੰਗਤ ਜੀ, ਮੇਰੀ ਮਦਦ ਕਰਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪੰਜਾਬ ਸਰਕਾਰ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।